नमस्कार दोस्तों, एक बार फिर से आपको कनाडा बैंक को हैप्पी भैया के साथ हम लेके जाएंगे, बात करेंगे कुछ खास। गाने का शौक है, खाने का शौक है, पीने का भी शौक है। और पीने का क्या शौक है जो आप समझ रहे हैं, वो पीने की बात नहीं कर रहे हम, जूस की, दूध की पीने की बात कर रहे हैं दोस्त। हैप्पी भैया, सबसे पहले Aaj Tak Aamne Saamne में आपका स्वागत किया जाता है।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਸਾਰੇ ਮੇਰੇ ਦਰਸ਼ਕ, ਮੇਰੇ ਵੀਰ ਭਰਾ ਸਾਰੇ ਦੇਖ ਰਹੇ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੇ ਅੱਜ ਸਾਰਿਆਂ ਦਾ ਮੈਂ Aaj Tak ਤੇ ਆਮਨੇ ਸਾਹਮਣੇ ਵਾਲਿਆਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਆਪਣੀ ਸਾਰੀ ਟੀਮ ਵੱਲੋਂ, ਆਪਣੇ ਸਾਰੇ ਗਰੁੱਪ ਵੱਲੋਂ ਜੀ।
या नहीं की हुई थी। अच्छा हैप्पी भैया जी, ये एक सेल्फी पॉइंट आप बना रहे हैं, तो ये बताइए मेरे को कि सेल्फी पॉइंट का आम जनता को क्या लाभ मिलेगा इसका?
ਹਾਂਜੀ ਹਾਂਜੀ। ਲਾਭ ਜਿੱਦਾਂ ਅੱਜ ਕੱਲ੍ਹ ਸਾਰੀਆਂ ਰੀਲਾਂ ਬਣਾਉਣ ਦਾ ਰਿਵਾਜ ਹੈ ਜੀ, ਹੁਣ ਆਪਾਂ ਰੀਲਾਂ ਬਣਾਉਣੀਆਂ, ਸੈਲਫੀ ਲੈਣੀ ਆ, ਕਿਉਂਕਿ ਫੇਸਬੁੱਕ ਤੇ ਪਾਉਣੀ ਆ, ਇਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜੀ ਸਾਰਾ।
ਸੁਣਨ ਚ ਆਇਆ ਹੈਪੀ ਭਾਜੀ, ਸੁਣਨ ਚ ਆਇਆ, ਆਓ ਪਿੱਛੇ ਸੈਲਫੀ, ਸੁਣਨ ਚ ਆਇਆ ਕਿ ਤੁਸੀਂ ਇੱਕ ਬਹੁਤ ਤਗੜੇ ਕਲਾਕਾਰ ਵੀ ਹੋ, ਗਾਣ ਦਾ ਵੀ ਸ਼ੌਂਕ ਹੈ।
ਹਾਂਜੀ ਹਾਂਜੀ, ਗਾ ਵੀ ਲਈਦਾ ਜੀ ਆਪਣਾ ਗਾਣਾ।
दोस्तों, गाने का शौक है, एक तरफ हैप्पी भैया तो दूसरी तरफ आपका अपना SK Saxena. आप देखना ये है कि दोनों का भाइयों का साथ मिलकर आम जनता को क्या नया तोहफा देने वाले हैं। हैप्पी भैया, आप बात करेंगे हम आज हम हैप्पी भैया से कुछ हैप्पी हैप्पी गाना सुनेंगे। हैप्पी भैया, मन का कौन सा सुंदर गाना जो सबसे ज्यादा आप बाथरूम में भी, घर में भी, खाने में भी, बाहर भी गाते हैं?
ਹਾਂਜੀ, ਗਾਣੇ ਤਾਂ ਸਾਰੇ ਹੀ ਇੱਕੋ ਜਿਹੇ ਹੁੰਦੇ ਆ ਸਾਡੇ ਲਈ, ਤਾਂ ਸਾਰੇ ਗਾਣੇ ਸਾਨੂੰ ਜਿੱਦਾਂ ਆਪਣੇ ਪੁੱਤਾਂ ਵਾਂਗੂ ਆ, ਆਪਣੇ ਨਿਆਣਿਆਂ ਵਾਂਗੂ ਆ, ਅਸੀਂ ਉਹਨਾਂ ਨੂੰ ਪਿਆਰ ਕਰਦੇ ਆ ਤੇ ਇਦਾਂ ਹੀ ਆ ਜੀ, ਜਿਹੜਾ ਬਾਕੀ ਸਾਡੇ ਲਈ ਆ, ਬਾਕੀ ਜਿਹੜਾ ਸਾਰਿਆਂ ਨੂੰ ਪਸੰਦ ਆਵੇ ਉਹ ਵਧੀਆ ਲੱਗਦਾ ਜੀ ਆਪਣੇ।
ਤੁਸੀਂ ਦੱਸੋ ਕਿ ਸਭ ਤੋਂ ਪਹਿਲਾਂ ਜਿਹੜਾ ਕਿਹੜਾ ਵਧੀਆ ਗਾਣਾ ਜਿਹੜਾ ਜ਼ਿਆਦਾ ਫੇਮਸ ਹੋਇਆ?
ਜਿਹੜਾ ਹੁਣੇ ਹੀ ਆਪਣਾ ਗਾਣਾ ਆਇਆ ਜੀ, ਪਹਿਲਾਂ ਮੇਰਾ ਗਾਣਾ ਆਇਆ ਸੀ ਸੁੱਤਾ ਪਿਆ ਸ਼ੇਰ ਅਤੇ ਗੱਭਰੂ ਛੇੜੀਏ ਨਾ ਛੇੜੀਏ, ਕੈਦੀਆਂ ਨੂੰ ਜੇਲ੍ਹ ਤਰਸੋ ਪੁੱਤ ਜੱਟਾਂ ਦੇ ਜੇ ਪਿਆਰ ਨਾ ਰਹਿਣਗੇ, ਤੇ ਇਹ ਗਾਣੇ ਆਏ ਸੀਗੇ ਜੀ। ਹੁਣ ਆਪਣਾ ਨਵਾਂ ਗਾਣਾ ਆਇਆ ਯਾਰ ਬਲੈਤੀ, ਥੋੜਾ ਚਿਰ ਕ੍ਰਿਸ਼ ਮਿਊਜ਼ਿਕ ਨੇ ਰਿਲੀਜ਼ ਕੀਤਾ ਜੀ, ਅਨੂਪ ਆਪਣਾ ਵੱਡਾ ਵੀਰ ਆ, ਉਹਨੇ ਹੀ ਨਾਲ ਹੋ ਕੇ ਸਾਰਾ ਕੰਮ ਕੀਤਾ। ਹੁਣ ਉਹਦੀ ਵੀਡੀਓ ਵੀ ਕਰਨੀ ਆ ਜੀ, ਆਡੀਓ ਹੀ ਹੱਲੇ ਆਈ ਇਕੱਲੀ।
ਅੱਛਾ, ਸੁਣਾਓਗੇ ਦੋ ਬੋਲ ਸਾਨੂੰ?
ਹਾਂਜੀ ਹਾਂਜੀ। ਹੋ ਕੁੱਕੜ ਕੜਦਾ ਕੜਦਾ ਚੁੱਲ੍ਹੇ ਸੜਦਾ ਜਾਵੇ, ਮੁੰਡਾ 24 ਘੰਟੇ ਨਾਮ ਕੁੜੀ ਦਾ ਗਾਵੇ, ਉਹਨੂੰ ਯਾਦ ਨਾ ਆਵੇ ਆਪਣੇ ਜਿਗਰੀ ਯਾਰਾਂ ਦੀ, ਉਹਨੂੰ ਯਾਦ ਨਾ ਆਵੇ ਆਪਣੇ ਜਿਗਰੀ ਯਾਰਾਂ ਦੀ, ਆਪਣੀ ਗਰਲ ਫਰੈਂਡ ਨਾਲ ਯੂਕੇ ਘੁੰਮੀ ਜਾਵੇ, ਮੌਜ ਮਨਾਵੇ।
क्या बात है, हैप्पी भैया ने वाकई ही हमारा दिल हैप्पी कर दिया। दोस्तों, फिर बात करेंगे, तब तक लिए आप मुझे इजाजत दीजिए। मैं आपका अपना SK Saxena, Aaj Tak Aamne Saamne happy भैया के साथ। फिर दिल खुशियां दिल खोल कर फिर हम कल बात करेंगे। आप तब तक हमारा इंतजार करते रहिए।